ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਤੇ ਕਿਸਾਨਾਂ ਨੂੰ ਭਾਜੜਾਂ ਪੈ ਗਈਆਂ ਨੇ ਕਿ ਆਖਰਕਾਰ Jagjit Singh Dallewal ਨੂੰ ਕੀ ਹੋ ਗਿਆ ਹੈ। ਜੇ ਗੱਲ ਕਰੀਏ Jagjit Singh Dallewal ਦੀ, Jagjit Singh Dallewal ਨੂੰ ਅੱਜ ਪੂਰੇ 44 ਦਿਨ ਹੋ ਗਏ ਨੇ ਮਰਨ ਵਰਤ ਉੱਤੇ ਬੈਠੇ ਹੋਏ ਨੂੰ। Jagjit Singh Dallewal ਦੀ ਸਿਹਤ ਜਿਹੜੀ ਹੈ ਉਹ ਬਿਲਕੁਲ ਖਰਾਬ ਹੋ ਚੁੱਕੀ ਹੈ, ਕਿਸੇ ਵੀ ਸਮੇਂ ਵੱਡਾ ਹਾਦਸਾ ਵਾਪਰ ਸਕਦਾ ਹੈ। ਆਖਰਕਾਰ ਸੱਚ ਕੀ ਹੈ, ਕੀ ਖੁਲਾਸੇ ਕੀਤੇ ਗਏ ਨੇ ਡਾਕਟਰਾਂ ਵੱਲੋਂ, ਕਿਉਂ Jagjit Singh Dallewal ਹੁਣ ਬੋਲ ਨਹੀਂ ਸਕਦੇ, Jagjit Singh Dallewal ਦੀ ਕੀ ਆਵਾਜ਼ ਚਲੀ ਗਈ ਹੈ? ਜਿਸ ਤਰ੍ਹਾਂ ਡਾਕਟਰਾਂ ਨੇ ਕਿਹਾ ਸੀ ਕਿ ਅੰਦਰਲੇ ਅੰਗਾਂ ਨੇ ਕੰਮ ਕਰਨਾ ਬੰਦ ਕਰ ਦਿੱਤਾ ਹੈ। ਉਹਨਾਂ ਕਿਹਾ ਇੱਕ ਉਮਰ 70 ਸਾਲ ਦੀ ਹੈ, ਉੱਪਰੋਂ ਕੈਂਸਰ ਦੇ ਪੇਸ਼ੈਂਟ ਨੇ ਅਤੇ ਅੱਜ 44 ਦਿਨ ਪੂਰੇ ਹੋ ਗਏ ਨੇ। ਅੱਜ ਜਿਹੜੇ ਡਾਕਟਰਾਂ ਵੱਲੋਂ ਖੁਲਾਸੇ ਕੀਤੇ ਗਏ, ਭਾਜੜਾਂ ਪੈ ਗਈਆਂ ਕਿਸਾਨ ਅਤੇ ਕਿਸਾਨ ਜਥੇਬੰਦੀਆਂ ਨੂੰ। ਭਾਵੇਂ ਅਭਿਮਨਿਊ ਕੋਹਾੜ ਵੱਲੋਂ ਅੱਜ ਇਹ ਕਿਹਾ ਗਿਆ ਕਿ ਹਸ਼ਰ ਵੇਖ ਲਓ ਕੀ ਹੁੰਦਾ ਹੈ ਭਾਰਤੀ ਜਨਤਾ ਪਾਰਟੀ ਦਾ, ਜੇਕਰ ਕਿਸਾਨ ਆਗੂ Jagjit Singh Dallewal ਮਰ ਜਾਂਦੇ ਨੇ। ਇਧਰ ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ Jagjit Singh Dallewal ਦੀ ਆਵਾਜ਼ ਗਈ ਚਲੀ ਹੈ, ਯਾਨੀ ਕਿ ਹੁਣ ਉਹ ਬਿਲਕੁਲ ਨਹੀਂ ਬੋਲ ਸਕਦੇ। ਕੀ ਇਹ ਡਾਕਟਰਾਂ ਵੱਲੋਂ ਸੰਕੇਤ ਨੇ? ਕੀ ਸੱਚਮੁੱਚ ਕਿਸਾਨ ਆਗੂ Jagjit Singh Dallewal ਜਿਹੜੇ 44 ਦਿਨ ਹੋ ਗਏ ਨੇ ਮਰਨ ਵਰਤ ਉੱਤੇ ਬੈਠੇ ਹੋਏ ਨੇ, ਕੀ ਸੱਚਮੁੱਚ ਉਹਨਾਂ ਦੀ ਆਵਾਜ਼ ਚਲੀ ਗਈ ਹੈ? ਆਖਰਕਾਰ ਮਾਜਰਾ ਕੀ ਹੈ? ਕਿਉਂ ਸੰਕੇਤ ਦੇ ਦਿੱਤੇ ਗਏ ਨੇ ਡਾਕਟਰਾਂ ਵੱਲੋਂ ਕਿ ਕਿਸਾਨ ਆਗੂ Jagjit Singh Dallewal ਕਿਸੇ ਦੇ ਨਾਲ ਗੱਲਬਾਤ ਨਹੀਂ ਕਰ ਸਕਦੇ? ਜੇ ਗੱਲ ਕਰੀਏ, ਕੱਲ੍ਹ ਮਹਿਲਾਵਾਂ ਵੀ ਰੋਈਆਂ Jagjit Singh Dallewal ਨੂੰ ਲੈ ਕੇ। ਕੱਲ੍ਹ Dallewal ਦੇ ਪਰਿਵਾਰਕ ਮੈਂਬਰਾਂ ਨੇ ਵੀ ਜਿਹੜਾ ਰੋਣਾ ਸ਼ੁਰੂ ਕਰ ਦਿੱਤਾ ਜਦੋਂ Jagjit Singh Dallewal ਦੇ ਹਾਲਤ ਦੇਖੇ, ਕਿਉਂਕਿ ਕੱਲ੍ਹ ਸਰੀਰ ਪੂਰੀ ਤਰ੍ਹਾਂ ਆਕੜ ਗਿਆ ਸੀ। ਡਾਕਟਰ ਨੇ ਕਿਹਾ ਕਿ ਜਿਹੜੀਆਂ ਮਸ਼ੀਨਾਂ ਦੇ ਨਾਲ ਬੀਪੀ ਚੈੱਕ ਕੀਤਾ ਜਾਂਦਾ ਹੈ Jagjit Singh Dallewal ਦਾ, ਉਹ ਮਸ਼ੀਨਾਂ ਹੁਣ ਮਸ਼ੀਨਾਂ ਨੇ ਕੰਮ ਕਰਨਾ ਬੰਦ ਕਰ ਦਿੱਤਾ ਹੈ। ਕੱਲ੍ਹ ਇੱਕ ਪਾਸੇ ਜਿਹੜੀਆਂ ਕਿਸਾਨ ਮਹਿਲਾਵਾਂ ਉੱਥੇ ਬੈਠੀਆਂ ਹੋਈਆਂ ਸਨ, ਉਹਨਾਂ ਵੱਲੋਂ ਵੀ ਜਿਹੜੇ ਰੋਣ ਦੀਆਂ ਆਵਾਜ਼ਾਂ ਆਈਆਂ, ਦੂਸਰੇ ਪਾਸੇ ਪਰਿਵਾਰਕ ਮੈਂਬਰਾਂ ਨੇ ਵੀ ਰੋ ਰੋ ਕੇ ਆਪਣਾ ਬੁਰਾ ਹਾਲ ਕਰ ਦਿੱਤਾ ਆਗੂ ਕਿਸਾਨ Jagjit Singh Dallewal ਨੂੰ ਲੈ ਕੇ, ਕਿਉਂਕਿ ਚਾਹੇ ਉਹ ਬਜ਼ੁਰਗ ਨੇ, ਚਾਹੇ ਉਹ ਪੂਰੇ ਭਾਰਤ ਦੇ ਕਿਸਾਨਾਂ ਵਾਸਤੇ ਲੜਦੇ ਨੇ, ਜੇਕਰ ਮਿਸ ਹੈਪਨਿੰਗ ਹੁੰਦੀ ਹੈ ਤਾਂ ਬੜਾ ਵੱਡਾ ਝਟਕਾ ਜਾਂ ਸਦਮਾ ਲੱਗੇਗਾ ਕਿਸਾਨ ਆਗੂ Jagjit Singh Dallewal ਦੀ। Jagjit Singh Dallewal ਦੀ ਆਵਾਜ਼ ਗਈ ਚਲੀ ਹੈ ਜਾਂ ਮੌਨ ਵਰਤ ਤੇ ਬੈਠ ਗਏ ਨੇ? ਕਿਉਂਕਿ ਅੱਜ Jagjit Singh Dallewal ਵੱਲੋਂ ਇਹ ਸੰਕੇਤ ਦਿੱਤੇ ਗਏ ਨੇ ਕਿ ਮੈਂ ਕਿਸੇ ਦੇ ਨਾਲ ਵੀ ਗੱਲਬਾਤ ਨਹੀਂ ਕਰ ਸਕਦਾ। It means ਕਿ ਉਹਨਾਂ ਦੀ ਸਿਹਤ ਜ਼ਿਆਦਾ ਹੀ ਖਰਾਬ ਹੋ ਗਈ ਹੈ, ਇਸ ਲਈ Jagjit Singh Dallewal ਵੱਲੋਂ ਹੁਣ ਬੋਲਿਆ ਵੀ ਨਹੀਂ ਜਾ ਰਿਹਾ। Jagjit Singh Dallewal ਦੇ ਲਈ ਹੋਰ ਜਿਹੜੇ ਕਿਸਾਨ ਆਗੂ ਨੇ, ਸਰਵਣ ਸਿੰਘ ਪੰਧੇਰ ਵਰਗੇ, ਕਾਕਾ ਸਿੰਘ ਬਰਾੜ ਵਰਗੇ, ਉਹ ਗੱਲਬਾਤ ਕਰਨਗੇ। ਜੇਕਰ ਕਿਸੇ ਵੀ ਪਾਰਟੀ ਦਾ ਨੁਮਾਇੰਦਾ ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਤੇ ਸ਼ਿਰਕਤ ਕਰਦਾ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ Jagjit Singh Dallewal ਦੀ ਸਿਹਤ ਬੇਹੱਦ ਤੋਂ ਵੀ ਜ਼ਿਆਦਾ ਖਰਾਬ ਹੋ ਗਈ ਹੈ। ਧੰਨਵਾਦ।